ਅੱਜ ਵਰਲਡ ਹੈਲਥ ਡੇ ਮੌਕੇ ਗੁਰੂ ਗੋਬਿੰਦ ਸਿੰਘ ਪਬਲਿਕ ਸਕੂਲ ਦੇ ਵਿੱਚ ਯੂ ਐਸ ਏ ਦੇ ਪ੍ਰਸਿੱਧ ਸਮਾਜ ਸੇਵੀ ਹਰਦਿਆਲ ਸਿੰਘ ਜੋਹਲ ਦੇ ਉਦਮਾਂ ਸਦਕਾ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ। ਇਸ ਮੈਡੀਕਲ ਕੈਂਪ ਦੇ ਵਿੱਚ ਸਕੂਲ ਦੇ ਵਿਦਿਆਰਥੀਆਂ ਦੇ ਇਲਾਵਾ ਉਹਨਾਂ ਦੇ ਮਾਤਾ-ਪਿਤਾ ਦਾ ਵੀ ਫ੍ਰੀ ਦੇ ਵਿੱਚ ਇਲਾਜ ਕੀਤਾ ਗਿਆ। ਤਰ੍ਹਾਂ ਤਰ੍ਹਾਂ ਦੇ ਮੁਫਤ ਵਿੱਚ ਟੈਸਟ ਕੀਤੇ ਗਏ। ਦੰਦਾਂ ਦੇ ਮਾਹਿਰ ਲੇਡੀ ਡਾਕਟਰ ਨੇ ਵੀ ਚਾਰ ਸੌ ਤੋਂ ਵੱਧ ਮਰੀਜ਼ਾਂ ਦੇ ਦੰਦਾਂ ਦੀ ਜਾਂਚ ਕੀਤੀ। ਇਸ ਮੌਕੇ ਤੇ ਦੁਬਈ ਤੋਂ ਆਏ ਹੋਏ ਹਰੀ ਸਿੰਘ ਵੈਦ ਨੇ ਲੋਕਾਂ ਨੂੰ ਆਯੁਰਵੈਦਿਕ ਦਵਾਈਆਂ ਬਾਰੇ ਵੀ ਖਾਸ ਤੌਰ ਤੇ ਜਾਣਕਾਰੀ ਦਿੱਤੀ। ਆਓ ਦਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ।
ਅ, ਇਸ ਤਰ੍ਹਾਂ ਜੀ, ਸਰਦਾਰ ਹਰਦਿਆਲ ਸਿੰਘ ਜੋਹਲ ਜੀ ਜਦੋਂ ਯੂ ਐਸ ਏ ਤੋਂ ਆਏ ਤੇ ਇਹਨਾਂ ਨੇ ਕਿਹਾ ਕਿ ਮੈਂ ਹਰ ਸਾਲ ਬਥਵਾਲੇ ਪਿੰਡ ਦੇ ਵਿੱਚ ਮੈਡੀਕਲ ਕੈਂਪ ਲਗਾਉਣਾ ਤੇ ਇਸ ਸਾਲ ਮੇਰੀ ਇੱਛਾ ਹੈ ਕਿ ਮੈਂ ਗੁਰੂ ਗੋਬਿੰਦ ਸਿੰਘ ਪਬਲਿਕ ਸਕੂਲ ਦੇ ਵਿੱਚ ਮੈਡੀਕਲ ਕੈਂਪ ਲਗਾਵਾਂ। ਤੇ ਵਿਚਾਰ ਹੋਈ ਕਿ ਕਿਸ ਤਰੀਕ ਨੂੰ ਲਗਾਇਆ ਜਾਏ, ਤੇ ਅੱਜ ਕਿਉਂਕਿ ਵਰਲਡ ਹੈਲਥ ਡੇ ਹੈ ਤੇ ਸੱਤ ਅਪ੍ਰੈਲ ਦੀ ਤਰੀਕ ਇਸ ਲਈ ਫਿਕਸ ਕੀਤੀ ਗਈ। ਇਹ ਇੱਕ ਫ੍ਰੀ ਮੈਡੀਕਲ ਕੈਂਪ ਹੈ ਜਿਸ ਦੇ ਵਿੱਚ ਸਾਡੇ ਸਕੂਲ ਦੇ ਵਿੱਚ ਹੀ ਪੜ੍ਹ ਰਹੇ ਬੱਚਿਆਂ ਦੇ ਪੇਰੈਂਟ ਵੀ ਪਾਰਟੀਸਪੇਟ ਕਰ ਰਹੇ ਨੇ। ਉਹ ਖੁਦ ਡਾਕਟਰ ਨੇ, ਡਾਕਟਰ ਸਿਮਰਨਜੀਤ ਕੌਰ ਜੀ ਇੱਥੇ ਸਾਡੇ ਸ਼ਹਿਰ ਦੀ ਰੌਣਕ ਨੇ, ਬੜਾ ਮਾਣ ਕਰਦੇ ਨੇ ਲੋਕ ਉਹਨਾਂ ਤੇ। ਚਾਈਲਡ ਸਪੈਸ਼ਲਿਸਟ ਡਾਕਟਰ ਸੰਦੀਪ ਜੀ, ਉਹ ਵੀ ਇਸ ਕੈਂਪ ਵਿੱਚ ਸ਼ਿਰਕਤ ਕਰ ਰਹੇ ਨੇ। ਔਰ ਇਸ ਕੈਂਪ ਵਿੱਚ ਸ਼ਿਰਕਤ ਕਰਨ ਲਈ ਸਪੈਸ਼ਲੀ ਦੁਬਈ ਤੋਂ, ਜੋ ਦੁਬਈ ਦੇ ਪ੍ਰਿੰਸ ਨੇ, ਉਹਨਾਂ ਦੇ ਪਰਸਨਲ ਵੈਦ ਡਾਕਟਰ ਹਰੀ ਸਿੰਘ ਜੀ ਆਪਣੀ ਪੂਰੀ ਟੀਮ ਨੂੰ ਲੈ ਕੇ ਇੱਥੇ ਆਏ ਨੇ ਔਰ ਅਸੀਂ ਇਹਨਾਂ ਸਾਰੇ ਆਏ ਹੋਏ ਪਤਵੰਤੇ ਸੱਜਣਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਪਬਲਿਕ ਸਕੂਲ ਦੇ ਵਿੱਚ ਆ ਕੇ ਇਸ ਕੈਂਪ ਨੂੰ ਸਕਸੈਸਫੁਲ ਬਣਾਉਣ ਵਿੱਚ ਸਾਡਾ ਸਹਿਯੋਗ ਦਿੱਤਾ।
ਜਿਹੜੇ ਕੈਂਪ ਦੇ ਵਿੱਚ ਲਗਾਏ ਗਏ ਨੇ, ਜਿਹੜੇ ਮਰੀਜ਼ ਇੱਥੇ ਆਉਣਗੇ, ਉਹਨਾਂ ਦਾ ਇਲਾਜ ਇੱਥੇ ਕੀਤਾ ਜਾਊਗਾ ਜਾਂ ਬਾਹਰ ਵੀ ਕੀਤਾ ਜਾਊਗਾ ਸਾਰਾ?
ਸਰ, ਇੱਥੇ ਤੇ ਇਲਾਜ ਕੀਤਾ ਹੀ ਜਾਏਗਾ। ਉਸ ਤੋਂ ਬਾਅਦ ਇਹਨਾਂ ਅ, ਸਾਰੇ ਡਾਕਟਰਸ ਦੀ ਕਮਿਟਮੈਂਟ ਹੈ ਕਿ ਉਹ ਇਹਨਾਂ ਨੂੰ ਅਗਰ ਫਰਦਰ ਟਰੀਟਮੈਂਟ ਦੀ ਜ਼ਰੂਰਤ ਹੈ, they will definitely support them. ਉਹਨਾਂ ਨੂੰ ਡਾਕ- ਅ- ਅਲੱਗ ਵੀ ਸਪੋਰਟ ਕੀਤਾ ਜਾਏਗਾ।
ਸਰ, ਗੁਰਦਾਸਪੁਰ ਤੋਂ ਇਲਾਵਾ ਹੋਰ ਕਿਸੇ ਜ਼ਿਲ੍ਹੇ ਵਿੱਚ ਫ੍ਰੀ ਮੈਡੀਕਲ ਲਗਵਾਇਆ ਜਾ ਰਿਹਾ ਹੈ?
ਹਾਂ ਸਰ, ਇਸ ਵਿਸ਼ੇ ਵਿੱਚ ਮੈਨੂੰ ਅ, ਵਿਅਕਤੀਗਤ ਜਾਣਕਾਰੀ ਨਹੀਂ ਹੈ, ਪਰ ਵੈਸੇ ਡਾਕਟਰ ਹਰੀ ਸਿੰਘ ਅ, ਹਰੀ ਸਿੰਘ ਜੀ ਨੇ ਹੋਰ ਵੀ ਕਾਫੀ ਜਗ੍ਹਾਵਾਂ ਤੇ ਕੈਂਪ ਲਗਾਏ ਨੇ। ਇਹ ਕਰੀਬਨ ਇੱਕ ਮਹੀਨੇ ਦੇ ਟੂਰ ਤੇ ਨੇ ਐਂਡ ਦੁਬਈ ਤੋਂ ਹਰ ਸਾਲ ਆਉਂਦੇ ਨੇ ਔਰ ਇਸ ਅ, ਸਾਡੇ ਪੰਜਾਬ ਦੇ ਵਿੱਚ ਕਈ ਜਗ੍ਹਾਵਾਂ ਤੇ ਕੈਂਪ ਲਗਾਉਂਦੇ।
ਕੈਂਪ ਦਾ ਤਾਂ ਕੰਮ ਬਹੁਤ ਵਧੀਆ ਚੱਲ ਰਿਹਾ ਇਸ ਵੇਲੇ ਔਰ ਸਾਨੂੰ ਇਹ ਅ, ਆਸ ਹੈ ਕਿ ਜਿੰਨੇ ਵੀ ਬੱਚੇ ਹੈ ਉਹ ਸਾਰੇ ਕਵਰ ਹੋ ਜਾਣਗੇ, ਤਾਂ ਕਿ ਪਤਾ ਲੱਗੇ ਕਿ ਕਿਹੜੇ ਬੱਚੇ ਨੂੰ ਕੀ ਪ੍ਰੋਬਲਮ ਹੈ, ਕੀ ਘਾਟਾ ਉਹਨਾਂ ਦਾ, ਕੀ ਵਾਧਾ ਹੈ, ਉਹ ਪਤਾ ਲੱਗ ਜੇ ਤੇ ਉਹਦਾ ਇਲਾਜ ਕੀਤਾ ਜਾ ਸਕਦਾ।
ਅਤੇ ਫਿਰ ਉਹਨਾਂ ਨੂੰ ਕਿਹੜੀ ਚੀਜ਼ ਤੋਂ ਐਲਰਜੀ ਹੁੰਦੀ ਹੈ, ਕਿਹੜੀ ਤੋਂ ਨਹੀਂ ਹੁੰਦੀ, ਉਹ ਚੀਜ਼ਾਂ ਵੀ ਪਤਾ ਲੱਗ ਜਾਣਗੀਆਂ, ਤਾਂ ਕਿ ਜੋ ਕੁਝ ਇੱਥੇ ਦਿੱਤਾ ਜਾਂਦਾ ਕਿਸੇ ਖਾਣ ਨੂੰ ਜਾਂ ਕਰਨ ਵਾਸਤੇ, ਉਹਦੇ ਨਾਲ ਕਿਸੇ ਦੀ ਕੋਈ ਪ੍ਰੋਬਲਮ ਨਾ ਆਵੇ।
ਐਗਜ਼ੈਕਟਲੀ।
ਉਹ ਸਾਨੂੰ ਪਤਾ ਲੱਗ ਜਾਵੇ। ਜੇ ਪਤਾ ਲੱਗ ਜਾਂਦਾ ਤਾਂ ਵੀ can avoid ਜਾਂ ਵੀ can add something, ਜਾਂ ਉਹਨਾਂ ਨੂੰ ਕੋਈ ਇਲਾਜ ਕੀਤਾ ਜਾ ਸਕਦਾ। ਉਹ ਜਿੰਨਾ ਚਿਰ ਨਹੀਂ ਪਤਾ ਲੱਗਦਾ, ਉਨਾ ਚਿਰ ਅਸੀਂ ਇਹ ਕੋਈ ਐਕਸ਼ਨ ਨਹੀਂ ਲੈ ਸਕਦੇ।
ਬੱਚਿਆਂ ਦੇ ਨਾਲ ਨਾਲ ਉਹਨਾਂ ਦੇ ਮਾਪੇ ਜਿਹੜੇ ਆ, ਉਹਨਾਂ ਨੂੰ ਵੀ ਅਵੇਅਰ ਕਰ ਰਹੇ ਹੋ?
ਹਾਂਜੀ ਹਾਂਜੀ।
ਕਿਸ ਤਰ੍ਹਾਂ ਦੀ ਗੱਲਬਾਤ ਰਹੀ ਹੈ ਬੱਚਿਆਂ ਦੇ ਮਾਪੇ ਦੇ ਨਾਲ?
ਸਾਰਿਆਂ ਨੂੰ ਉਹੀ ਇਹਨਾਂ ਨੂੰ ਦੱਸਿਆ ਜਾਏ ਕਿ ਪਹਿਲਾਂ ਤਾਂ ਤੁਸੀਂ ਆਪਣਾ ਦੱਸੋ ਕਿ ਬੱਚਿਆਂ ਨੂੰ ਕਿੱਥੇ ਕਿਹੜੀ ਚੀਜ਼ ਨਾਲ ਪ੍ਰੋਬਲਮ ਹੁੰਦੀ ਹੈ। ਉਸ ਤੋਂ ਬਾਅਦ ਹੀ ਅਸੀਂ ਅੱਗੇ ਵੱਧ ਸਕਦੇ ਹਾਂ। ਜਿੰਨਾ ਚਿਰ ਉਹ ਨਹੀਂ ਜਾਣਦੇ ਤੇ ਫਿਰ ਇਹ ਹੋਰ ਕਿਸੇ ਨੂੰ ਜਾਣਨਾ ਓਨਾ ਆਸਾਨ ਨਹੀਂ ਹੁੰਦਾ। ਜੇ ਮਾਂ-ਬਾਪ ਦੱਸ ਜਾਣ ਵੀ ਇਹਨਾਂ ਨੂੰ ਕਿਹੜੀ ਕਿਹੜੀ ਪ੍ਰੋਬਲਮ ਬੱਚੇ ਨੂੰ, ਤਾਂ ਬੱਚੇ ਦਾ ਉਸੇ ਤਰ੍ਹਾਂ ਹੀ ਫਿਰ ਇਲਾਜ ਹੋ ਸਕਦਾ।
ਐਜੂਕੇਸ਼ਨ ਸੁਸਾਇਟੀ ਔਰ ਸਾਡੇ ਬਹੁਤ ਹੀ ਜਾਣੇ ਪਹਿਚਾਨੇ ਸਰਦਾਰ ਹਰਦਿਆਲ ਸਿੰਘ ਜੀ ਜੋਹਲ ਐਨ ਆਰ ਆਈ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਜੋ ਗੁਰੂ ਗੋਬਿੰਦ ਸਿੰਘ ਪਬਲਿਕ ਸਕੂਲ ਦੇ ਵਿੱਚ ਮੈਡੀਕਲ ਕੈਂਪ ਲੱਗਿਆ, ਇੱਕ ਸਕੂਲ ਦੇ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਕਿ ਜਿੰਨੇ ਵੀ ਐਡਮਿਸ਼ਨ ਹੋਏ ਬੱਚੇ ਨੇ, ਉਹਨਾਂ ਦਾ ਮੈਡੀਕਲ ਕੈਂਪ ਹੋ ਰਿਹਾ। ਪਲੱਸ ਇਸ ਕੈਂਪ ਦੀ ਜੋ ਫ੍ਰੀ ਸੇਵਾ ਆ, ਉਹ ਉਹਨਾਂ ਦੇ ਪੇਰੈਂਟਸ ਵੀ ਲੈ ਸਕਦੇ ਔਰ ਜਿੰਨੇ ਵੀ ਇੱਥੇ ਸਾਡੇ ਆਲੇ ਦੁਆਲੇ ਦੇ ਪਿੰਡਾਂ ਤੋਂ ਲੋਕ ਨੇ, ਸੰਗਤ ਵੀ ਇਹਦਾ ਲਾਹਾ ਅ, ਜਿਹੜੀ ਆ ਉਹ ਲੈ ਸਕਦੀ ਆ। ਮੈਂ ਕਹਿ ਸਕਦਾ ਇੱਕ ਇੱਕ ਬਹੁਤ ਵਧੀਆ ਉਪਰਾਲਾ ਇਸ ਸ- ਸਕੂਲ ਦੀ ਸੰਸਥਾ ਵੱਲੋਂ ਵੀ ਕੀਤਾ ਗਿਆ। ਨਹੀਂ ਤੇ ਅਕਸਰ ਹੀ ਇਦਾਂ ਦੇ ਕੈਂਪ ਜਿਹੜੇ ਆ ਪੇਡ ਸਕੂਲਾਂ ਵੱਲੋਂ ਕੋਈ ਨਾ ਕੋਈ ਆਪਣਾ ਲਾਲਚ ਵਸ ਹੋ ਕੇ, ਮੈਂ ਕਹਿ ਸਕਦਾ ਕਿ ਜਾਂ ਆਪਣਾ ਮੁਨਾਫਾ ਕੱਢਣ ਵਾਸਤੇ ਕਰਾਏ ਜਾਂਦੇ ਨੇ। ਪਰ ਇਹ ਇਹ ਸਾਡੇ ਵਾਸਤੇ ਇੱਕ ਜਿੱਥੇ ਜਿਸ ਤਰ੍ਹਾਂ ਦਾ ਢਾਂਚਾ ਇਸ ਸਕੂਲ ਦਾ ਖੜ੍ਹਾ ਹੋ ਰਿਹਾ, ਗੁਰੂ ਗੋਬਿੰਦ ਸਿੰਘ ਪਬਲਿਕ ਸਕੂਲ ਦਾ, ਉਹ ਵੀ ਕਹਿ ਸਕਦੇ ਹਾਂ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਇੱਕ ਮੀਲ ਪੱਥਰ ਸਾਬਿਤ ਹੋਊਗਾ। ਬਹੁਤ ਹੀ ਅ, ਵਧੀਆ ਜਿੱਥੇ ਸਟੱਡੀ, ਸਟਾਫ, ਹਰ ਚੀਜ਼ ਦੀ ਸਹੂਲਤ ਦਿੱਤੀ ਜਾ ਰਹੀ ਆ ਔਰ ਇਸ ਤਰ੍ਹਾਂ ਦਾ ਉਪਰਾਲਾ ਬਹੁਤ ਹੀ ਸ਼ਲਾਘਾਯੋਗ ਹੈ।
ਹਾਂਜੀ, ਪਹਿਲੀ ਗੱਲ ਵੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੈਂਪ ਤੇ ਅਸੀਂ ਪਹਿਲਾਂ ਵੀ ਕਈ ਵਾਰਾਂ ਲਵਾਏ ਆ, ਕੋਠੀਆਂ 'ਚ ਵੀ ਆਪਣੀਆਂ 'ਚ ਲਵਾਏ, ਸਭ ਕੁਝ ਕੀਤਾ, ਪਰ ਵਾਹਿਗੁਰੂ ਨੇ ਕਿਰਪਾ ਕੀਤੀ ਹੋਈ ਆ ਕਿ ਸਾਡੇ ਕੋਲ ਗੁਰੂ ਗੋਬਿੰਦ ਸਿੰਘ ਐਜੂਕੇਸ਼ਨ ਸੁਸਾਇਟੀ, ਜਿਨ੍ਹਾਂ ਦਾ ਬੇਸ ਬਖਾਰੋ ਹੈਗਾ, ਤੇ ਉੱਥੋਂ ਦੇ ਵੀ ਸਾਡੇ ਕੋਲ ਦੋ ਮੈਂਬਰ ਨੇ ਜਿਹੜੇ ਉਸ ਕਮੇਟੀ ਦੇ ਮੈਂਬਰ ਨੇ, ਆਪਣੇ ਸੰਧੂ ਸਾਹਿਬ ਨੇ, ਢਿੱਲੋਂ ਸਾਹਿਬ ਨੇ। ਇਹ ਇੱਥੇ ਵੀ ਬੜੇ ਐਕਟਿਵ ਨੇ, ਸਾਰੀਆਂ ਚੀਜ਼ਾਂ ਦੇਖਦੇ ਉਹਨਾਂ ਨਿਗਰਾਨੀ ਦੇ ਵਿੱਚ। ਇਹ ਜਿਹੜਾ ਪਬਲਿਕ ਸਕੂਲ ਆ, ਜਿਹਨੂੰ ਗੁਰੂ ਗੋਬਿੰਦ ਸਿੰਘ ਪਬਲਿਕ ਸਕੂਲ ਕਹਿੰਦੇ ਆ, ਬੜੇ ਮਾਣ ਨਾਲ ਉਹ ਇੱਥੇ ਐਸਟੈਬਲਿਸ਼ ਹੋ ਰਿਹਾ। ਕੁਛ ਹੋ ਗਿਆ, ਪ੍ਰਾਇਮਰੀ ਸਕੂਲ ਚੱਲ ਪਿਆ, ਉਸ ਤੋਂ ਬਾਅਦ ਪਲੱਸ ਟੂ ਵੀ ਆਏਗਾ ਨੈਕਸਟ ਈਅਰ। ਫਿਰ ਵਾਹਿਗੁਰੂ ਕਿਰਪਾ ਕਰੇਗਾ ਤੇ ਕਾਲਜ ਵੀ ਬਣਨਗੇ, ਮੈਡੀਕਲ ਵੀ ਕਾਲਜ ਬਣੂ, ਦੂਜਾ ਕਾਲਜ ਵੀ ਬਣੂ। ਹੁਣ coming back to the camp.
ਜਿਹੜਾ ਇਹ ਕੈਂਪ ਲਗਾਇਆ ਗਿਆ, ਕਿਉਂਕਿ ਇਹ ਜਗ੍ਹਾ ਇੰਨੀ ਖੁੱਲ੍ਹੀ ਔਰ ਇੰਨੀ ਕੰਫਰਟੇਬਲ ਆ ਕਿ ਅਸੀਂ ਕਿਹਾ ਵੀ ਆਪਣੀ ਕੋਠੀ 'ਚ ਜੀ ਬੰਦੇ ਤੇ ਬੰਦਾ ਚਾੜ੍ਹਨਾ, ਤੇ why not arrange here? Awareness ਵੀ ਹੋਏ ਲੋਕਾਂ ਨੂੰ ਨਾਲ ਦੇ ਨਾਲ। ਇੱਥੇ not only the kids, not their parents, public in general the checkup ਹੋ ਰਹੀ ਆ, ਜਿਹਦੇ ਵਿੱਚ ਡਿਟੇਲ 'ਚ ਉਹਨਾਂ ਨੂੰ ਦੱਸਿਆ ਜਾ ਰਿਹਾ ਵੀ ਤੁਹਾਡੀਆਂ ਪ੍ਰੋਬਲਮਾਂ ਕੀ ਨੇ, ਇਹਨਾਂ ਤੁਸੀਂ ਕਿੱਦਾਂ ਸਾਲਵ ਕਰ ਸਕਦੇ ਹੋ ਆਯੁਰਵੈਦਿਕ ਵੇਦੇ ਦੇ ਹਿਸਾਬ ਨਾਲ। ਡਾਕਟਰ ਸੰਦੀਪ ਅਜੇ ਆਏ ਨਹੀਂ, ਉਹਨਾਂ ਵੀ ਆ ਜਾਣਾ, ਉਹ ਬੱਚਿਆਂ ਦੇ ਮਾਹਰ ਨੇ, ਉਸ ਤੋਂ ਬਾਅਦ ਉਹ ਵੀ ਕਰਨਗੇ। ਡੈਂਟਿਸਟ ਆਏ ਹੋਏ ਨੇ। ਇਹ ਸਾਰੀ ਦੀ ਸਾਰੀ ਫ੍ਰੀ ਸਰਵਿਸ ਇਹਨਾਂ ਵੱਲੋਂ ਸੇਵਾ ਕੀਤੀ ਜਾਂਦੀ ਆ। ਪਰ ਕਿਉਂਕਿ ਅਗੇਨ ਮੈਂ ਪਰਦੇਸੀ ਬੰਦਾ, ਅਮਰੀਕਾ 'ਚ ਗਿਆ ਨੂੰ ਤੇ- ਤ- ਤਕਰੀਬਨ ਤਰਵੰਜਾ ਸਾਲ ਹੋ ਗਏ ਆ, ਪਰ ਮੇਰਾ ਦਿਲ ਜਿਹੜਾ ਆਪਣੇ ਇਲਾਕੇ ਦੇ ਵੱਲ ਹਮੇਸ਼ਾ ਇਹੋ ਹੀ ਰਹਿੰਦਾ, ਕੁਛ ਕਰ ਲਈਏ, ਕੁਛ ਕਰ ਲਈਏ, ਕੁਛ ਕਰ ਲਈਏ, ਹੈ ਨਾ? ਇਹਦਾ ਮਤਲਬ ਇਹ ਨਹੀਂ ਕਿ ਸਭ ਕੁਝ ਹੋ ਜਾਣਾ। ਉਹ ਜਿਹੜੀ ਇੱਕ ਚਿੜੀ ਆ ਨਾ ਅੱਗ ਬੁਝਾਉਣ ਵਾਲੀ, ਉਹਨਾਂ ਚੋਂ ਇੱਕ ਨੰਬਰ ਆ ਸਾਡਾ। ਪਰ ਜੋ ਵੀ ਹੋਵੇ, it is okay. ਉਹਦੇ ਉਸ ਦ- ਮਕਸਦ ਰੱਖਦਿਆਂ ਹੋਇਆਂ ਅਸੀਂ ਇਹ ਸਾਰਾ ਅਰੇਂਜਮੈਂਟ ਕੀਤਾ ਔਰ ਮੈਨੂੰ ਇਹ ਬੜਾ ਚੰਗਾ ਲੱਗਾ। ਪ੍ਰਿੰਸੀਪਲ ਸਾਹਿਬ ਆ ਮੇਰੇ ਲਾਗੇ ਹੀ ਨੇ, ਗੁੱਡ। ਤੇ ਇਹਨਾਂ ਦੀ ਦੇਖਿਆ ਮੈਂ ਮੈਨੇਜਮੈਂਟ, ਜਿੱਦਾਂ ਇਹਨਾਂ ਨੇ ਅਰੇਂਜ ਕੀਤਾ ਸਾਰੇ ਦਾ ਸਾਰਾ, it is so much good, I will say excellent, excellent, excellent. ਔਰ ਇਸ ਕੈਂਪ ਨਾਲ ਹੁਣ ਸਾਰੀ ਜਨਤਾ ਅੱਜ ਤੇ ਫਾਇਦਾ ਉਠਾ ਹੀ ਰਹੀ ਆ, ਔਨ ਗੋਇੰਗ ਵੀ ਫਾਇਦਾ ਉਠਾਏਗੀ। ਅਸਾਂ ਐਨਕਾਂ ਦਾ ਕੈਂਪ ਕੱਲ੍ਹ ਮੈਂ ਤਾਂ ਅਮ, ਵਿਜੇ ਕੁਮਾਰ ਇੱਥੇ ਪਤਾ ਨਹੀਂ ਹੈ ਕਿ ਨਹੀਂ, ਉਹ ਗਏ ਸੀ ਅਸੀਂ ਅੰਮ੍ਰਿਤਸਰ। ਅਸਾਂ ਵਾਧੂ ਐਨਕਾਂ ਲੈਣ ਦੀਆਂ, ਤਿੰਨ ਸੌ ਦੇ ਕਰੀਬ ਐਨਕਾਂ ਨੇ ਜਿਹੜੀਆਂ ਔਨ ਗੋਇੰਗ ਜਿੰਨੀਆਂ ਦਿੱਤੀਆਂ ਜਾਣਗੀਆਂ, ਦਿੱਤੀਆਂ ਜਾਣਗੀਆਂ। ਬਾਕੀ ਅਸੀਂ ਇੱਥੇ ਨਰਸ ਆ ਸਾਡੇ ਕੋਲ, ਉਹਦਾ ਆਫਿਸ ਆ, ਉਹਦੇ ਵਿੱਚ ਐਨਕ ਰੱਖਣਾ ਔਨ ਗੋਇੰਗ ਐਨੀ ਟਾਈਮ ਜਿਹੜਾ ਵੀ ਕਿਸੇ ਨੂੰ ਆਪਣੇ ਇਲਾਕੇ ਦੇ ਵਿੱਚ। ਇਹਦੇ ਵਿੱਚ ਇਹ ਨਹੀਂ ਵੀ ਉਹ ਉਹ ਇਲਾਕੇ ਦਾ, ਉਸ ਇਲਾਕੇ ਦਾ, ਇਸ ਪਿੰਡ ਦਾ, ਇਹ ਜਨਾਨੀ ਹੈ, ਬੰਦਾ ਆ, ਜੋ ਆ, ਉਹ ਸਾਰਿਆਂ ਵਾਸਤੇ ਖੁੱਲ੍ਹਾ। ਐਨੀ ਟਾਈਮ ਉਹ ਸਕੂਲ 'ਚ ਆ ਕੇ ਉਹ ਐਨਕਾਂ ਨੂੰ ਲੈ ਸਕਦੇ ਆ। ਐਂਡ ਵਾਹਿਗੁਰੂ ਅਰਦਾਸ ਕਰਦੇ ਆ ਭਈ ਔਨ ਗੋਇੰਗ ਨੈਕਸਟ ਈਅਰ ਇੱਕ ਤੇ ਲੱਗੇਗਾ ਲੱਗੇਗਾ, ਹੋ ਸਕਦਾ ਇਨ ਅਕਤੂਬਰ ਔਰ ਨਵੰਬਰ ਦੇ ਵਿੱਚ ਅਸੀਂ ਫਿਰ ਇੱਥੇ ਕੈਂਪ ਲਵਾਈਏ, ਕਿਉਂਕਿ ਸਾਡੇ ਕੋਲ ਅਨਫੋਰਚੂਨੇਟਲੀ, ਅਗੇਨ ਮੈਂ ਉਹ ਟੱਚ ਨਹੀਂ ਕਰਨਾ from the political point of view, ਪਰ ਲੋਕਾਂ ਦੇ ਕੋਲ ਹੈ ਹੀ ਨਹੀਂ ਫੈਸਿਲਿਟੀ, ਨਿੱਕੀਆਂ ਨਿੱਕੀਆਂ ਚੀਜ਼ਾਂ ਦੀ ਫੈਸਿਲਿਟੀਜ਼ ਨਹੀਂ ਹੈਗੀ ਔਰ ਲੋਕ ਜਿਹੜੇ ਆ ਬਿਫੋਰ ਟਾਈਮ ਚਲੇ ਜਾ ਰਹੇ ਨੇ, ਸਫਰ ਕਰ ਰਹੇ ਨੇ। ਪਰ ਵਾਹਿਗੁਰੂ ਦੀ ਕਿਰਪਾ, ਲਿਟਲ ਐਫਰਟ, ਇਹਦਾ ਕੋਈ ਰਿਜ਼ਲਟ ਨਿਕਲੇਗਾ, I hope so. ਤੇ ਤੁਹਾਡੇ ਸਾਰਿਆਂ ਦਾ ਆਸ਼ੀਰਵਾਦ ਚਾਹੀਦਾ ਜੀ ਨਾ, ਵਾਹਿਗੁਰੂ ਦੀ ਕਿਰਪਾ ਚਾਹੀਦੀ ਆ। We will go forward and forward and forward. Sat Sri Akal.